ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਖਾਨਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 2 ਗਾਵਾਂ ਵਿਖਾਉਣੀਆਂ ਤੇ ਇੱਕ ਵੱਛੀ ਵੀ ਤੁਹਾਨੂੰ ਉਤਰਾ ਦਿਖਾ ਦਿਆਂਗੇ, ਕੰਜ ਵੱਛੀ ਤੁਹਾਨੂੰ ਦਿਖਾ ਦਿਆਂਗੇ।
ਇੱਕ ਕੰਜ ਵੱਛੀ ਵਾਲੀ
ਤੇ ਬਾਕੀ ਇੱਥੇ ਆਓ, ਆਪਣੀ ਚੋ ਚਵਾ ਕੇ ਤਸੱਲੀ ਕਰਕੇ ਖੜੋ, ਭਾਵੇਂ ਜ਼ਿਆਦਾ ਮੁੱਲ ਵਾਲੀਆਂ ਭਾਵੇਂ ਥੋੜੇ ਮੁੱਲ ਵਾਲੀਆਂ, ਤਸੱਲੀ ਆਪਣੀ ਇੱਥੋਂ ਹੀ ਕਰਕੇ ਖੜਿਆ ਕਰੋ ਜੀ। ਤੇ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਵਧੀਆ ਵਧੀਆ ਜੀ, ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਠੀਕ ਠਾਕ ਜੀ। ਨਾਮ ਮੇਰਾ ਬਲਜੀਤ ਜੀ ਵੀਰ ਜੀ, ਪਿੰਡ ਖਾਨਵਾਲ ਜੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਇਹ 89737 48008 ਜੀ।
ਤੇ ਫੋਨ ਨੰਬਰ ਹੀ ਬੋਲ ਦਿਓ। ਠੀਕ ਹੈ ਜੀ।
ਹਾਂਜੀ, ਵੱਛੀਆਂ ਦੇ ਦੋ ਵੀਰ ਜੀ ਲਈ ਬੜੀ ਚੰਗੀ, ਤੇ ਉਹ ਇੱਕ ਹੱਥ ਵਾਲੀ ਸੀ, ਇੱਕ ਬੱਚੇ ਵਾਲੀ ਸੀ, ਤੇ ਉਹ ਹੁਣ ਇਹ ਘਰ ਵਾਲੇ ਬੰਦੇ ਲੈ ਗਏ ਆ।
ਤੇ ਅੱਛਾ, ਉਹ ਆਉਣ ਤੋਂ ਪਹਿਲਾਂ ਵੇਖ ਗਈਆਂ ਹਨਾ?
ਹਾਂ, ਤੁਹਾਡੇ ਆਉਣ ਤੋਂ ਪਹਿਲਾਂ ਵੇਖੇ, ਮੈਂ ਵੀਰ ਜੀ ਮੈਂ ਫੋਨ ਮੈਂ ਜਵਾਬ ਨਹੀਂ ਹੁਣ ਦੇਣਾ, ਕੋਈ ਗੱਲ ਨਹੀਂ।
ਠੀਕ ਹੈ।
ਮੈਂ ਮਾੜਾ ਮੋਟਾ ਘਰ ਇਹ ਘਰੇ ਚੋਂਦਾ ਹੈਗਾ।
ਅੱਛਾ, ਇੱਕ ਆ ਘਰੇ ਲਾਈ ਸੀ ਤੇ ਇੱਕ ਫਿਰ ਤੁਹਾਡਾ ਫਿਰ ਇਹੀ ਵੀ ਤੁਸੀਂ ਕਹਿੰਦੇ ਸੀ ਵੀ ਹੁਣ ਕੀ ਮੋੜਨਾ ਵਾ ਤੇ।
ਹਾਂ ਹਾਂਜੀ, ਤੇ ਇਹਦਾ ਵੀ ਨਹੀਂ ਨਹੀਂ, ਮੈਂ ਅੱਗੇ ਇੱਕ ਇਸ ਤਰ੍ਹਾਂ ਹੋਈ ਤੇ ਮੈਂ ਨਹੀਂ, ਬੜਾ ਬੰਦਾ ਫਿਰ ਬੁਰਾ ਲੱਗਦਾ ਚੰਗਾ।
ਹਾਂਜੀ ਹਾਂਜੀ। ਤੇ
ਇਹਦਾ ਬੱਚਾ ਤਾਜ਼ਾ ਮਰਿਆ, ਕੋਈ ਕਹੇਗਾ ਵੀਰ ਤੇ ਵੀਡੀਓ ਵਿਖਾ ਦਾਂਗਾ ਜਿਹੜੀ ਡਿੰਗਦੀ ਵੀ ਹੈਗੀ। ਦੁੱਧ 8 ਕਿਲੋ ਜੀ।
ਅੱਛਾ ਅੱਛਾ, ਤੇ ਧਾਰਾਂ ਬਰਾਬਰ ਜੀ ਉਤਰਾ ਆ ਥੋੜੇ ਜਿਹੇ ਬਾਈ ਰੱਖਦੀ ਹੈ ਨਾ।
ਹਾਂਜੀ, ਆਹ ਵੇਖ ਲਓ, ਧਾਰਾਂ ਧੁਰਾ ਬਿਲਕੁਲ ਬਰਾਬਰ ਤੇ ਕੋਈ ਚੱਕਰ ਨਹੀਂ ਹੈ ਬਾਈ, ਰਾਤ ਦੀ ਧਾਰਾਂ ਬਰਾਬਰ ਹੀ, ਕੋਈ ਚੱਕਰ ਨਹੀਂ।
ਅੱਛਾ,
ਆਹ ਬੱਚੇ ਕਰਕੇ ਡਿੰਗਦੀ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਦੁੱਧ ਕਹਿੰਦੇ ਉਤਰਾ ਬਰਾਬਰ ਆ, ਉਤਰਾ ਇੱਕ ਪਾਸਾ ਵੱਡਾ ਰੱਖਦੀ ਹੈ।
ਅਜੇ ਆਹ ਵੇਖੋ ਕਰਨ ਦਾ ਹੀ ਕੁੜੀਏ।
ਆ ਜਾ ਲੈ ਵੀ।
ਹਾਂ ਵਧੀਆ ਘਰ ਚੋਦਾ ਤੇ ਛੋਟੇ ਘਰ ਦੀ
ਦਰਮਿਆਨਾ ਜਿਹਾ ਦਾ ਕੱਦ ਆ, ਕਾਰਾ ਜਿਹਾ ਸਰੀਰ ਆ। ਬਾਕੀ ਇਹ ਆ ਵੀ ਚਲੋ ਚਾਹ ਪਾਣੀ ਦਾ ਸਰਨ ਵਾਲੀ ਆ, ਕਿਸੇ ਵੀ ਨੇ ਚਾਹ ਪਾਣੀ ਲਈ ਖੜਨੀ ਉਹਦੇ ਲਈ ਚੰਗੀ ਆ। ਸਾਰੇ ਵੀਰ ਜ਼ਿਆਦਾ ਪੈਸੇ ਖਰਚਣ ਵਾਲੇ ਨਹੀਂ ਹੁੰਦੇ, ਕਈਆਂ ਨੇ ਥੋੜੇ ਵੀ ਖਰਚਣੇ ਹੁੰਦੇ ਆ।
ਇਹਦੀ ਮੈਂ ਪਾਉਣੀ ਅਗਲੀ ਨਹੀਂ, ਪਰ ਹੁਣ ਮੈਂ ਤੁਸੀਂ ਆਏ ਜੀ।
ਤੇ ਆ ਥਣ ਇਹਦੇ ਉੱਤੇ ਆਪਾਂ ਦੇਖ ਸਕਦੇ ਆ ਲਾਗੇ ਤੋਂ। ਤੇ ਇਹਦਾ ਮੁੱਲ ਫਿਰ ਕਿੰਨਾ ਰੱਖੀਏ ਵੀਰ ਜੀ?
ਕਰਦੀ 18,000
ਕਰ ਦੋ ਥੋੜਾ ਪਤਾ ਮਾਨ ਹੋਰ।
15 ਦੀ ਹਾਂ ਨਾ ਹੀ ਛੋੜ ਹੀ ਕਰਾਂਗੇ ਆਪਾਂ ਹੁਣ ਤਾਂ 100 ਰੁਪਈਆ।
ਅੱਛਾ, 15 ਹੀ ਠੀਕ ਹੈ ਜੀ।
ਦੁੱਧ 8 ਕਿਲੋ ਕੋ ਚੋ ਕੇ ਖੜੇ ਸਾਡੇ ਘਰੋਂ।
ਲਿਆ ਹੁਣ ਅਗਲੀ ਵੀ ਤੋਰ ਦੋ ਫਿਰ।
ਆਹ ਵੇਖੋ,
ਇਹਦੇ ਕੋਲ ਕਿੰਨਾ ਜੀ ਦੁੱਧ?
ਇਹ ਥੱਲੇ ਵੀ 10 ਕਿਲੋ ਦੁੱਧ ਜੀ।
ਅਜੇ ਹੁਣੇ ਹੀ ਨਵਾਈ ਬਿਲਕੁਲ, ਅਜੇ ਤਾਂ ਨੁਚੜਾ ਨਹੀਂ ਦਈ ਆ,
ਹਾਂਜੀ, ਨਵਾਈ ਨੇ ਨੱਥ ਨਹੀਂ ਕੱਢੀ। ਮੈਂ ਹੁਣ ਵੀਰ ਜੀ ਹੁਣੀ ਆ ਗਏ ਆ ਤੇ ਹੁਣ ਮੋੜਨਾ ਨਹੀਂ ਮੈਂ ਅੱਜ। ਬਸ
ਅਜੇ ਜਿਸ ਤਰ੍ਹਾਂ ਨੱਥਾਂ ਚੱਬੂ ਜੋ ਹੈਗਾ ਉਹੀ ਆ, ਕਿਉਂਕਿ ਜਿਹੜੀਆਂ ਵੀਡੀਓ 'ਚ ਪਾਉਣੀਆਂ ਸੀ ਵੀਰ ਜੀ ਉਹਨਾਂ ਨੇ ਉਹ ਹੁਣ ਤੋਂ ਪਹਿਲਾਂ ਹੀ ਵੇਖ ਗਈਆਂ। ਇਹਦੇ ਕੋਲ ਦੁੱਧ ਜਿਹੜਾ ਹੁਣ ਕਹਿੰਦੇ ਵੀ 10 ਲੀਟਰ ਹੈਗਾ।
ਹੈਗੀ ਲੰਡੀ ਆ ਪੁੱਛੋ। ਆ ਜਾ ਲੈ ਵੀਰ ਜੀ। ਬਾਕੀ ਥਣ ਵੀ ਚਲੋ ਹੱਥ ਦੀ ਚਵਾਈ ਵਾਲਾ ਵਾ। ਇਹ ਆ ਵੀ ਹਾਂਜੀ।
ਇਹਦਾ ਵੀਰ ਜੀ ਆਪਾਂ ਕੋਈ ਦੱਸ ਦਈਏ ਮਾੜਾ ਜਿਹਾ, ਅਗਲੇ ਥਾਂ 'ਚ ਧਾਰਾਂ ਘੱਟ ਜੀ, ਅੱਕ ਬਹਿਣੀ ਵਾਲੇ ਪਾਸੇ ਜੀ।
ਅੱਛਾ, ਅਗਲੇ ਥਣ 'ਚ ਧਾਰਾਂ ਘੱਟ ਕਿਹੜੇ 'ਚ? ਅੱਛਾ, ਬਹਿਣੀ ਵਾਲੇ ਪਾਸੇ।
ਹਾਂਜੀ, ਉਹ ਆਪਣੇ ਵੀ ਹਾਂ ਆਹ ਪਾਸਾ ਅਗਲਾ ਪਾਸਾ।
ਅੱਛਾ, ਬਹਿਣੀ ਤੋਂ ਦੂਸਰੇ ਵਾਲੇ ਪਾਸੇ।
ਹਾਂਜੀ, ਤੇ ਬਾਕੀ ਠੰਡੀ ਠੰਡੀ ਬੜੀ, ਸੀਲ ਬੜੀ, ਥਣ ਦੇਖੋ ਮੱਝਾਂ ਵਾਲਾ ਲੱਗਾ, ਸੀਲ ਵੀ ਪੂਰੀ।
ਕਰੇ ਥੋੜੀ ਉਧਰ ਨੂੰ। ਹਾਂ, ਦੇਖ ਸਕਦੇ ਥਣ ਉਤਰਾ ਚੰਗੇ ਆ, ਇੱਕ ਥਣ ਅਗਲਾ ਘੱਟ ਆ ਇਹਦਾ।
ਉਹ ਮਾੜਾ ਜਿਹਾ ਹੈਗਾ। ਹਾਂਜੀ ਹਾਂਜੀ, ਘੱਟ ਆ। ਦੇ ਦੇਣੀ ਆਪਾਂ 25 ਦੀ ਦੇ ਦਈਏ,
ਕਿੰਨੇ ਦੀ? ਨਹੀਂ, 25 ਦੀ ਨਹੀਂ ਜਾਣੀ, 20 ਦੀ ਜਾਣ ਦੋ।
22 ਦੀ ਦੇ ਦੋ। ਕੋਈ ਵੀਰ ਫੋਨ ਲਾਏ ਮਾਨਤਾਨ ਕਰ ਦਾਂਗੇ ਤੇ ਦੇ ਦਾਂਗੇ ਆਪਾਂ।
ਅੱਛਾ, ਦੇ ਦੇਣੀ ਹੈ ਹਨਾ।
ਹਾਂ ਹਾਂਜੀ,
ਦੁੱਧ ਉਤਰਾ ਪੱਕਾ ਕਿੰਨਾ ਇਹਦੇ ਕੋਲ?
ਦੁੱਧ 10 ਕਿਲੋ ਹੀ ਹੈ।
ਅੱਛਾ ਜੀ।
ਹਾਂਜੀ, ਆਹ ਵੱਛੀ ਜੀ ਚਾਰ ਦੰਦ ਜੇ ਜੀ, ਮੂੰਹ ਚਾਰ ਦੰਦ ਆ, ਡੰਗਰ ਜ਼ਿਆਦੇ ਦੇ ਦੇਣੇ।
ਤੇ ਹੁਣ ਆ ਜਿਹੜੀ ਵੱਛੀ ਜੇ? ਅੱਛਾ, ਮੂੰਹ ਚਾਰ ਦੰਦ ਆ, ਹੈਗੀ ਉਂਸਰੀ ਆ ਹਨਾ ਉਤਰਾ ਹੀ।
ਹਾਂਜੀ
ਠੀਕ ਆ, ਉਤਰਾ ਰੱਖੀ ਤੇ ਘਰੇ ਹੀ ਆ ਵੀਰ ਜੀ ਉਹਨਾਂ ਨੇ, ਪਰ ਸਾਂਭ ਤੁਸੀਂ ਵੀਰ ਜੀ ਉਹਨਾਂ ਦੇਖ ਸਕਦੇ ਹਿਸਾਬ ਦੀ ਆ ਉਤਰਾ।
ਹਾਂਜੀ ਹਾਂਜੀ, ਪਰ ਦੇ ਦੇਣੇ, ਕੋਈ ਫਾਲਟ ਨਹੀਂ। ਕੋਈ ਇੱਥੇ ਕੋਈ ਆਣ ਕੇ ਡਾਕਟਰ ਲਿਆ ਕੇ ਚੈੱਕ ਕਰਾ ਕੇ ਅੰਦਰੋਂ 1 ਰੁਪਈਏ ਦਾ ਨਹੀਂ, ਬਸ ਹੀਟ ਜਿੱਦਣ ਕੱਢੀ ਟੀਕਾ ਹੀ ਭਰਾਉਣਾ ਆਪਾਂ ਬਸ।
ਠੀਕ ਹੈ ਜੀ।
ਹਾਂਜੀ, ਦੰਦ ਵਿਖਾ ਦਈਏ।
ਦੰਦ ਵਿਖਾ ਦਈਏ ਤੇ ਇੱਕ ਵਾਰੀ। ਕੱਦ ਕਾਠ ਪੂਰੀ ਪੂਰੀ ਜਵਾਨ ਆ ਉਤਰਾ,
ਆਹ ਵੇਖੋ ਚਾਰ ਦੇ
ਪਿਓਰ ਚਾਰ ਦੰਦ ਆ ਜਿਹੜੀ। ਠੀਕ ਹੈ ਜੀ।
ਕੋਈ ਇਹ ਨਾ ਵੀਰ ਆਖੇ ਵੀ ਜਾਂ ਕੋਈ ਖਾ।
ਆਹ ਦੇਖ ਸਕਦੇ ਜੀ। ਆਜੋ ਲੈ ਆਓ ਵੀਰ ਜੀ। ਕੱਦ ਕਾਠ ਦੀ ਪੂਰੀ ਜਵਾਨ ਆ ਉਤਰਾ।
ਪੂਰੀ ਵੱਛੀ ਵਧੀਆ ਬਣੂਗੀ।
ਆਜੋ ਲੈ ਆਓ। ਇਹ ਆ ਵੀ ਸਾਂਭ ਨਹੀਂ ਹੋਈ ਵੱਛੀ ਦੀ, ਉਤਰਾ ਸਾਂਭ ਹੋਈ ਹੁੰਦੀ ਹੁਣ ਤੱਕ ਭਾਵੇਂ ਸੂ ਵੀ ਪੈਂਦੀ। ਜੇ ਕਿਸੇ ਨੇ ਸਾਂਭਣ ਲਈ ਖੜਨੀ ਆ ਤੇ ਚਲੋ ਉਹਦੇ ਲਈ ਚੰਗੀ। ਤੇ ਮੁੱਲ ਫਿਰ ਇਹਦਾ ਵੀਰ ਜੀ?
ਦੇ ਦਈਏ 16,000 ਦੀ।
ਤੇ ਇਹ ਉਤਰਾ ਲਿਆਂਦੀ ਕਿੱਥੋਂ ਸੀ?
ਇਹ ਲਿਆਂਦੀ ਭਾਜੀ ਫਾਰਮ ਚੋਂ ਲਈ ਜੀ।
ਛੋਟੀ ਪਾਲੀ ਹੋਣੀ ਹਨਾ।
ਹਾਂ ਛੋਟੀ। ਹਾਂਜੀ, ਤੇ
ਤੇ ਪਰ ਇਹ ਆ ਵੀ ਚਲੋ ਤੁਹਾਡੇ ਤੋਂ ਫਿਰ ਪ੍ਰੋਪਰ ਸਾਂਭ ਨਹੀਂ ਕੀਤੀ ਗਈ, ਕਿਉਂਕਿ ਆਪ ਤੁਸੀਂ ਨਾਲ ਦਲਾਲੀ ਦਾ ਕੰਮ ਵੀ ਕਰਦੇ ਜੀ ਹਨਾ।
ਡੰਗਰ ਜ਼ਿਆਦੇ ਆ। ਹਾਂਜੀ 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 ਹਾਂਜੀ, ਵੱਛੀ ਬੜੀ ਵਾਲੀ ਚੰਗੀ ਭਲੀ, ਕੋਈ ਲੈ ਜਾਊਗਾ ਨਾ, ਕੋਈ ਅੰਦਰੋਂ ਕੋਈ ਫਾਲਟ ਨਹੀਂ, ਕੋਈ ਚੱਕਰ ਨਹੀਂ ਹੈਗਾ।
ਤੇ ਇਸ ਤਰ੍ਹਾਂ ਤੁਸੀਂ ਦੱਸਣ ਦੇ ਵੀ ਇਹਦਾ ਕਰ।
ਹਾਂਜੀ ਹਾਂਜੀ, 16 ਦੀ ਦੇ ਦਈਏ,
ਠੀਕ ਆ। ਤੇ ਕਿੰਨੇ ਦੀ ਫਿਰ ਕਰਨੀ ਜੱਸ ਨੂੰ? 15 ਹੀ ਦੇ ਦਈਏ।
14 ਦੀ ਦੇ ਦਾਂਗੇ, ਕੋਈ ਵੀਰ ਫੋਨ ਲਾਏ ਮਾਨਤਾਨ ਕਰ ਦਾਂਗੇ। ਇਹ ਸਿਰਫ ਜਾ ਕੇ ਟੀਕਾ ਹੀ ਭਰਾ ਲੇ, ਤੁਹਾਨੂੰ 30,000 ਤੋਂ ਉਤਰਾ ਲੱਗ ਜਾਂਦਾ ਸਾਂਭ ਬਣਾਉਂਦਾ ਬਣਾਉਂਦੇ 20-35 ਹਜ਼ਾਰ।
ਅੱਛਾ ਜੀ, ਠੀਕ ਹੈ। ਹਾਂਜੀ ਹਾਂਜੀ।
ਹਾਂਜੀ
ਬਾਕੀ ਇਹਨਾਂ ਚੀਜ਼ਾਂ ਦੇ ਤੇ ਦੁੱਧ ਦਾ ਮੁੱਲ ਵੀ ਨਹੀਂ ਪੂਰਾ ਕੀਤਾ ਜਾਂਦਾ ਇਸ ਤਰ੍ਹਾਂ ਜੇ ਵੇਚਣ ਲੱਗੀ ਆਪਾਂ ਤੇ।
ਹਾਂਜੀ ਹਾਂਜੀ ਹਾਂਜੀ, ਦੋ ਬੋਰੀਆਂ ਦੀ ਫੀਡ ਪਾਈ ਤੀ ਮੈਂ ਇਹਨੂੰ ਭਰੀ, ਹੁਣ ਬਸ ਜਿੱਦਣ ਬੋਲ ਪਈ ਸਮਝੋ ਵੀ ਇਹ ਦੇਣਾ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਬਾਕੀ ਵੀਰ ਆਏ ਕੋਈ ਇੱਥੇ ਚੋ ਚਵਾ ਕੇ ਸਾਫ ਕਰ ਥੱਲੇ ਕਰਕੇ ਦੇ।
ਤੇ ਬਾਕੀ ਚਲੋ ਕੋਈ ਵੀਰ ਆਪਣੀ ਤਸੱਲੀ ਕਰਕੇ ਚੋ ਚਵਾ ਕੇ ਤੇ ਫੇਰ ਹੀ ਆਪਣਾ ਕੋਈ ਵੀਰ ਪਸ਼ੂ ਖਰੀਦੇ ਜੀ।
ਹਾਂਜੀ।